Public Guardian ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਦਰਸ਼ਨ ਸਿੰਘ ਨੈਣੇਵਾਲ ਜੀ ਨਾਲ, ਜੋ ਕਿ ਗਲੋਬਲ NRI ਜਿਹੜੀ ਸਭਾ ਹੈਗੀ ਹੈ ਉਹਦੇ ਪ੍ਰੈਜ਼ੀਡੈਂਟ ਵੀ ਨੇ। ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਅੱਜ ਉਹ ਕਿਸ ਬਾਬਤ ਇਹ ਲੈਟਰ ਬਰਜਿੰਦਰ ਕੌਰ ਰਾਏ ਜੀ ਨੂੰ ਦੇ ਰਹੇ ਨੇ ਤੇ ਔਰ ਇਹ ਗਲੋਬਲ NRI ਜਿਹੜੀ ਸਭਾ ਹੈ, ਇਹਦਾ ਕੀ ਉਦੇਸ਼ ਹੈ ਤੇ ਇਹਦੇ ਕੀ ਕੰਮ ਕਾਰਜ ਰਹਿੰਦੇ ਨੇ ਜੀ। ਸਤਿ ਸ਼੍ਰੀ ਅਕਾਲ ਨੈਣੇਵਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਚੈਨਲ ਦਾ ਮੈਂ ਧੰਨਵਾਦ ਕਰਦਾ, ਤੁਸੀਂ ਸਾਨੂੰ ਸਮਾਂ ਦਿੱਤਾ। ਜੋ ਗਲੋਬਲ NRI ਸਭਾ ਹੈ, ਉਹਦੇ ਅਸੀਂ ਬਲਜਿੰਦਰ ਕੌਰ ਰਾਏ ਜੀ ਨੂੰ ਅੱਜ ਸੈਕਟਰੀ ਅਪਾਇੰਟ ਕਰਿਆ।
ਠੀਕ ਹੈ ਜੀ।
ਗਲੋਬਲ NRI ਸਭਾ 2009 ਦੇ ਵਿੱਚ ਐਸਟੈਬਲਿਸ਼ ਕਰੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਲੋਕ ਹੈ ਜਿਹੜੇ ਅਬਰੋਡ ਰਹਿੰਦੇ ਆ ਤੇ ਉਹਨਾਂ ਦੀਆਂ ਇੱਥੇ ਇੰਡੀਆ ਚ ਆ ਕੇ ਪ੍ਰੋਬਲਮਾਂ ਬਹੁਤ ਹੈ। ਤੇ ਮੈਂ ਖੁਦ ਵੀ NRI ਹਾਂ।
ਠੀਕ ਹੈ ਜੀ।
ਮੈਂ ਆਸਟ੍ਰੇਲੀਆ ਦੇ ਵਿੱਚ ਕਾਫੀ 10-12 ਸਾਲ ਲਾਏ ਆ। ਇੱਥੇ ਆ ਕੇ ਜਦੋਂ ਦੇਖਿਆ ਤੇ ਕਈ NRI ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋ ਰਹੇ ਆ, ਕਈ ਲੜਕੀਆਂ ਦੇ ਨਾਲ ਸ਼ਾਦੀ ਕਰਕੇ ਉਹਨਾਂ ਨਾਲ ਆਪਣਾ ਡੌਰੀ ਵਗੈਰਾ ਲੈ ਕੇ ਚਲੇ ਜਾਂਦੇ ਆ, ਕਈ NRI ਦੀ ਪ੍ਰਾਪਰਟੀਆਂ ਲੋਕ ਦੱਬ ਰਹੇ ਆ। ਅਸੀਂ ਇਸ ਚੀਜ਼ ਨੂੰ ਇੱਕ ਗਲੋਬਲ NRI ਸਭਾ ਬਣਾ ਕੇ ਅਸੀਂ ਲੋਕਾਂ ਨੂੰ, ਜੋ NRI ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ ਕਿ ਉਹਨਾਂ ਦੀ ਜੋ ਸਮੱਸਿਆਵਾਂ ਹੈ ਉਹਨਾਂ ਦਾ ਹੱਲ ਸੁਣ ਕੇ ਅਸੀਂ ਇਹ ਮਸਲੇ ਉਠਾ ਕੇ ਸਰਕਾਰ ਤੱਕ ਪਹੁੰਚਾਉਣੇ ਆ ਤੇ ਉਹਨਾਂ ਦੀ ਪ੍ਰਾਪਰਟੀ ਵਗੈਰਾ, ਉਹਨਾਂ ਦੇ ਜਿਹੜੇ ਰਾਈਟਸ ਹੈ, ਕਿਉਂਕਿ ਉਹ ਸਾਡੇ ਇੰਡੀਆ ਦਾ ਇੱਕ ਹਿੱਸਾ ਹੈ ਤਾਂ ਇੰਡੀਆ ਨਾਲ ਜੁੜੇ ਰਹਿਣ।
ਬਿਲਕੁਲ ਜੀ।
ਇਸ ਲਈ ਅਸੀਂ ਉਹਨਾਂ ਨੂੰ ਸਪੋਰਟ ਦੇ ਕੇ NRI ਨੂੰ ਸਾਡਾ ਜਿਹੜਾ ਇੰਡੀਆ ਇਕਨੋਮੀ ਦੇ ਵਿੱਚ ਸਪੋਰਟ ਕਰਦਾ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਉਹ ਸਾਡੇ ਦੇਸ਼ ਨੂੰ ਹੋਰ ਸਪੋਰਟ ਕਰਨ, ਪਰ ਅਸੀਂ ਵੀ ਉਹਨਾਂ ਦੀਆਂ ਪ੍ਰੋਬਲਮਾਂ ਹੱਲ ਕਰੀਏ। ਉਹਨਾਂ ਨੂੰ ਜਦੋਂ ਇੱਥੇ ਆਉਣ, ਉਹ ਸੇਫ ਸਮਝਣ ਆਪਣੇ ਆਪ ਨੂੰ ਔਰ ਉਹ ਇੱਥੇ ਆਉਣ, ਉਹਨਾਂ ਨੂੰ ਜਸਟਿਸ ਮਿਲੇ। ਅਸੀਂ ਉਹਨਾਂ ਦੀ ਹੈਲਪ ਪ੍ਰਾਪਰਟੀ ਤੇ ਬੇਸ ਤੇ, ਫੈਮਿਲੀ ਬੇਸ ਤੇ, ਹਰ ਬੇਸ ਤੇ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਂਗੇ। ਤੇ ਬਲਜਿੰਦਰ ਰਾਏ ਜੀ ਨਾਲ ਮੇਰੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਨਾਲ ਇਹਨਾਂ ਮਸਲਿਆਂ ਤੇ ਮੈਨੂੰ ਮਿਲੇ ਤੇ ਮੈਨੂੰ ਇਹਨਾਂ ਤੇ, ਇਹ ਵੀ NRI ਹੈ, ਮੈਨੂੰ ਇਹਨਾਂ ਨੂੰ ਲੱਗਿਆ ਕਿ ਇਹਨਾਂ ਦੀ ਜਿਹੜੀ ਯੋਗਤਾ ਹੈ ਉਹਦੇ ਆਧਾਰ ਤੇ ਸਾਨੂੰ ਇਹਨਾਂ ਨੂੰ ਨਾਲ ਜੋੜਨਾ ਚਾਹੀਦਾ ਹੈ ਤੇ ਅਸੀਂ ਇਹਨਾਂ ਨੂੰ ਅੱਜ ਨਾਲ ਜੋੜਿਆ ਹੈ। ਸਾਨੂੰ ਬਹੁਤ ਸਹਾਈ ਹੋਣਗੇ NRI ਸਭਾ ਦੇ ਵਿੱਚ। ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦਾ, ਇਹਨਾਂ ਨੂੰ ਵਧਾਈ ਵੀ ਦਿੰਦਾ ਕਿ ਇਹ NRI ਵਾਸਤੇ ਕੋਈ ਅੱਛਾ ਕੰਮ ਕਰਨਗੇ ਤੇ ਸਾਡੀ ਜਿਹੜੀ NRI ਸੰਸਥਾ ਹੈ ਇਹਨੂੰ ਤਕੜਾ ਕਰਨਗੇ।
ਮੈਮ, ਜਿਸ ਤਰ੍ਹਾਂ ਤੁਹਾਨੂੰ ਅੱਜ ਗਲੋਬਲ NRI ਦਾ ਸੈਕਟਰੀ ਚੁਣਿਆ ਗਿਆ ਹੈ ਜੀ, ਤੇ ਤੁਹਾਡੇ ਕੀ ਕੀ, ਮਤਲਬ ਤੁਹਾਨੂੰ ਕੀ ਲੱਗਦਾ ਕੀ ਕੀ ਮਸਲੇ NRIs ਦੇ ਇੱਥੇ ਹੁੰਦੇ ਨੇ ਤੇ ਕਿਸ ਤਰ੍ਹਾਂ ਤੁਸੀਂ ਕਵਰ ਕਰੋਗੇ ਸਾਰੀ ਸਟੇਟ?
ਸਰਜੀਤ ਜੀ, ਪਹਿਲਾਂ ਤਾਂ ਮੈਂ ਨੈਣੇਵਾਲ ਜੀ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਸ ਸੰਸਥਾ ਦੀ ਸੈਕਟਰੀ ਬਣ ਕੇ ਤੇ ਆਪਣਾ ਯੋਗਦਾਨ ਪਾਵਾਂ। ਯੋਗਦਾਨ ਤਾਂ ਇਹੀ ਆ ਕਿ ਮੈਂ ਖੁਦ ਅੱਜ, ਤੁਹਾਨੂੰ ਵੀ ਪਤਾ ਆ ਤੇ ਨੈਣੇਵਾਲ ਜੀ ਨੇ ਵੀ ਕਿਹਾ ਕਿ ਮੈਂ ਵੀ ਫੋਰਨ ਤੋਂ ਆ, ਸਕਾਟਲੈਂਡ ਤੋਂ। ਤੇ ਜਦੋਂ ਆਪਾਂ ਬਾਹਰਲੇ ਮੁਲਕਾਂ 'ਚ ਬੈਠੇ ਹੁੰਦੇ ਆ ਤਾਂ ਆਪਾਂ ਸਭ ਨੂੰ ਪਤਾ ਹੈ ਕਿ ਜਦੋਂ ਬਾਹਰਲੇ ਮੁਲਕਾਂ 'ਚ ਰਹਿੰਦੇ ਹੋਏ ਇੱਥੇ ਸਭ ਦੀ ਪ੍ਰਾਪਰਟੀ ਵੀ ਹੈਗੀ ਆ, ਘਰ ਵੀ ਆ, ਬਿਜ਼ਨਸ ਵੀ ਈਵਨ ਹੈਗੇ ਆ, ਤੇ ਬੱਚੇ ਇੱਥੇ ਵਿਆਹ ਸ਼ਾਦੀਆਂ ਲਈ ਵੀ ਆਉਂਦੇ ਆ। ਸਾਰੀਆਂ ਹੀ ਪ੍ਰੋਬਲਮਾਂ ਦੇਖਦੇ ਹੋਏ ਤਾਂ ਪਹਿਲਾਂ ਵੀ ਥੋੜ੍ਹਾ ਬਹੁਤ ਆਪਾਂ ਇਹਨਾਂ ਦੇ ਉੱਤੇ ਕੰਮ ਆਲਰੇਡੀ ਕਰ ਰਹੇ ਆ, ਕਿਉਂਕਿ ਜਦੋਂ ਐਜ ਏ ਇੱਕ ਗੱਲ ਕਰ ਲਈਏ ਕਿ ਜੇ ਆਪਾਂ Media ਦੇ ਥਰੂ ਵੀ ਲੋਕੀ ਸਾਡੇ ਨਾਲ ਜੁੜੇ ਆ ਤੇ ਸਾਡੇ ਕੋਲ ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਆਲਰੇਡੀ ਆਉਂਦੀਆਂ ਸੀਗੀਆਂ ਕਿ ਸਾਡੀਆਂ ਪ੍ਰੋਬਲਮਸ ਜਿਹੜੀਆਂ ਸੁਣੀਆਂ ਜਾਣ। ਤੇ ਮੈਨੂੰ ਇਹ ਵਧੀਆ ਪਲੇਟਫਾਰਮ ਲੱਗਿਆ ਕਿ ਜੇ ਉਹ ਚੀਜ਼ ਮੈਂ ਕਰਨਾ ਚਾਹੁੰਦੀ ਸੀਗੀ ਕਿ ਇੱਕ ਸੂਬੇ ਭਰ ਦੇ ਵਿੱਚ, ਵੈਸੇ ਤਾਂ ਇਹ ਇੰਡੀਆ ਲੈਵਲ ਤੇ NGO ਹੈਗੀ ਆ, ਸੰਸਥਾ ਜਿਹੜੀ ਆ, ਬਟ ਐਟ the moment ਅਸੀਂ ਫੋਕਸ ਆਪਣੀ ਪੰਜਾਬ ਤੇ ਰੱਖਾਂਗੇ, ਕਿਉਂਕਿ ਪੰਜਾਬੀ ਜਿਹੜੇ ਹੈਗੇ, ਸਪੈਸ਼ਲੀ ਜੇ ਗੱਲ ਕਰੀਏ ਆਪਣੇ ਜਲੰਧਰ ਜ਼ਿਲ੍ਹੇ ਦੀ, ਦੁਆਬੇ ਦੀ ਕਰੀਏ, ਤਾਂ ਦੁਆਬੇ ਦੇ ਵਿੱਚ ਲੋਕੀ ਇੰਨੇ ਕੁ ਸਾਲਾਂ ਦੇ ਉੱਥੇ ਗਏ ਹੋਏ ਆ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਆ, ਉਹਨਾਂ ਦੇ ਘਰ ਆ, ਉਹ ਲਵਾਰਸ ਪਏ ਆ। ਤੇ ਉਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਪਹਿਲਾਂ ਚੱਕਾਂਗੇ। ਉਸ ਤੋਂ ਬਾਅਦ ਜਿਹੜੇ ਬੱਚੇ ਇੱਥੋਂ ਬਾਹਰ ਪੜ੍ਹਨ ਵੀ ਜਾਂਦੇ ਆ, ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਆ, ਉਹਨਾਂ ਨੂੰ ਵੀ ਚੱਕਾਂਗੇ। ਜਿਹੜੇ ਲੜਕੇ ਜਾਂ ਲੜਕੀਆਂ ਇੱਥੇ ਸ਼ਾਦੀ ਕਰਾ ਕੇ ਬਾਹਰਲੇ ਮੁਲਕਾਂ ਜਾ ਕੇ ਤੇ ਆਪਾਂ ਕਹਿ ਲਈਏ ਧੋਖਾ ਦੇ ਕੇ ਉੱਧਰ ਜਾ ਕੇ ਬੈਠ ਜਾਂਦੇ ਤੇ ਜਿਹੜਿਆਂ ਨੇ ਪੈਸੇ ਖਰਚੇ ਹੁੰਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਲਵਾਰਿਸ ਛੱਡ ਜਾਂਦੇ ਆ। ਤੇ ਉਹਨਾਂ ਦੀਆਂ ਪ੍ਰੋਬਲਮ ਵੀ ਸੁਣ ਕੇ ਤਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਆਪਾਂ ਸੋਲਵ ਕਰੀਏ।
ਨੈਣੇਵਾਲ ਜੀ, ਇਹ ਗਲੋਬਲ NRI ਜਿਹੜੀ ਸਭਾ ਹੈ, ਇਹਦੇ ਕਿੱਥੇ ਕਿੱਥੇ ਆਫਿਸ ਨੇ ਤੇ ਕਿੰਨੇ ਕੁ ਮੈਂਬਰ ਜੁੜੇ ਹੋਏ ਨੇ ਜੀ?
ਇਹਦੇ 'ਚ ਤਕਰੀਬਨ 2000 ਪਲੱਸ ਮੈਂਬਰ ਹੈ, ਕੁਝ ਇੰਡੀਆ ਦੇ ਵਿੱਚ, ਕੁਝ ਬਾਹਰਲੇ ਕੰਟਰੀਆਂ, Australia, Canada, America, New Zealand, even Arab country ਤੋਂ ਕਾਫੀ ਲੋਕ ਸਾਡੇ ਨਾਲ ਜੁੜੇ ਹੋਏ ਆ। ਤੇ ਇਹਦਾ ਆਫਿਸ ਇੱਕ ਚੰਡੀਗੜ੍ਹ ਦੇ ਵਿੱਚ ਹੈ ਤੇ ਇੱਕ ਮੋਹਾਲੀ 'ਚ ਹੈ ਤੇ ਇੱਕ ਸਾਡਾ ਬਰਨਾਲੇ ਦੇ ਵਿੱਚ।
ਠੀਕ ਹੈ।
ਤੇ ਇੱਕ ਲੁਧਿਆਣੇ ਦੇ ਵਿੱਚ ਵੀ ਸਾਡਾ ਚੱਲ ਰਿਹਾ ਹੈ। ਤੇ ਅਸੀਂ ਹੁਣ ਬੀਬਾ ਜੀ ਨੂੰ ਰਿਕੁਐਸਟ ਕਰਾਂਗੇ ਵੀ ਇਹ ਜਲੰਧਰ ਦੇ ਵਿੱਚ ਵੀ ਇਹਨੂੰ ਚਲਾਉਣ ਤੇ ਹੌਲੀ ਹੌਲੀ ਅਸੀਂ ਇਸ ਨੂੰ ਹੋਰ ਵਾਈਡ ਕਰਕੇ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਤੇ ਇਹਨੂੰ ਅੱਗੇ ਹੋਰ ਵਧਾਵਾਂਗੇ ਤੇ ਸਾਡੇ ਪੰਜਾਬ ਨੂੰ, ਸਾਡੀ ਇੰਡੀਆ ਨੂੰ ਬਹੁਤ ਵਧੀਆ ਤਰੀਕੇ ਨਾਲ ਅਸੀਂ ਸਪੋਰਟ ਦੇਵਾਂਗੇ, ਸਾਡੇ ਲੋਕਾਂ ਨੂੰ ਵੀ, ਸਾਡੇ ਕੰਟਰੀ ਨੂੰ ਵੀ, ਤਾਂ ਕਿ ਸਾਡਾ ਜਿਹੜਾ ਫੋਰਨ ਪਾਲਿਸੀ ਹੈ ਉਹ ਵੀ ਸਟਰੋਂਗ ਹੋਵੇ ਤੇ ਸਾਡਾ NRI ਵੀ ਹੱਸੀ ਖੁਸ਼ੀ ਪੰਜਾਬ ਚ ਆਵੇ। ਉਹ ਆਊਗਾ ਤੇ ਨਾਲ ਇੰਡਸਟਰੀ ਵੀ ਲੈ ਕੇ ਆਊਗਾ, ਪੈਸਾ ਵੀ ਲੈ ਕੇ ਆਊਗਾ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਰੁਜ਼ਗਾਰ ਮਿਲੂਗਾ ਤਾਂ ਇੱਥੋਂ ਜਿਹੜਾ ਨਸ਼ਾ ਹੈ ਉਹ ਘਟੂਗਾ। ਅੱਜ ਸਾਡਾ ਨੌਜਵਾਨ ਪੰਜਾਬ ਦਾ ਜਾਂ ਤਾਂ ਬਾਹਰ ਨੂੰ ਜਾ ਰਿਹਾ ਜਾਂ ਨਸ਼ਿਆਂ ਵੱਲ ਨੂੰ ਜਾ ਰਿਹਾ।
ਬਿਲਕੁਲ ਜੀ।
ਅਸੀਂ ਇਸ ਚੀਜ਼ ਨੂੰ ਸੋਚਦੇ ਹਾਂ ਵੀ ਜੇ ਅਸੀਂ ਜਿਹੜੇ ਸਾਡੇ NRI ਭਰਾ ਬੈਠੇ ਆ ਬਾਹਰ, ਉਹਨਾਂ ਕੋਲੇ ਸਮਰੱਥਾ ਹੈ, ਉਹ ਆ ਕੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਕਿਸੇ ਸਟੇਟ 'ਚ ਵੀ ਲਾਉਣ, ਸਾਨੂੰ ਕੋਈ ਨਹੀਂ ਹੈ। ਪਰ ਜੇ ਪੰਜਾਬ ਚ ਲਾਉਂਦੇ ਆ ਤਾਂ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ ਉਹ ਇੱਕ ਟੈਲੈਂਟਡ ਹੈ, ਪਰ ਉਹਨੂੰ ਜਗ੍ਹਾ ਜੋ ਉਹਨੂੰ ਬਣਦੀ ਹੈ, ਜੋ ਜੋ ਉਹਨਾਂ ਦੀ ਯੋਗਤਾ ਹੈ, ਉਹਦੇ ਆਧਾਰ ਤੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਬਿਲਕੁਲ ਜੀ।
ਪਰ ਜੇ ਉਹਨਾਂ ਨੂੰ ਯੋਗਤਾ ਦੇ ਆਧਾਰ ਤੇ ਨੌਕਰੀਆਂ ਮਿਲ ਜਾਣ ਤਾਂ ਉਹ ਨਸ਼ਿਆਂ ਵੱਲ ਤੇ ਗਲਤ ਕੰਮਾਂ ਵੱਲ, ਜਿਵੇਂ ਅੱਜ ਤੱਕ ਅੱਜ ਕੱਲ੍ਹ ਗੈਂਗਸਟਰਾਂ ਦਾ ਚੱਲ ਰਿਹਾ ਹੈ, ਇਹੋ ਜਿਹੀ ਚੀਜ਼ਾਂ ਵੱਲ ਨਾ ਜਾਣਗੇ। ਉਹ ਇੱਕ ਅੱਛੇ ਸਮਾਜ ਨੂੰ ਜਾਣਗੇ ਤੇ ਜਦੋਂ ਬੱਚਾ ਅੱਛੇ ਰਸਤੇ ਚੱਲ ਪੈਂਦਾ ਹੈ, ਤਾਂ ਉਹ ਅੱਛੀ ਆਪਣੀ ਜ਼ਿੰਦਗੀ ਆਪਦੀ ਵੀ ਜਿਉਂਦਾ ਹੈ ਤੇ ਸਾਡੇ ਸਟੇਟ ਨੂੰ ਵੀ ਅੱਛੇ ਪਾਸੇ ਪਾਉਂਦਾ, ਸਾਡੇ ਦੇਸ਼ ਨੂੰ।
ਤੇ ਨੈਣੇਵਾਲ ਜੀ, ਜਿਸ ਤਰ੍ਹਾਂ ਕਿ ਪੰਜਾਬ ਪੁਲਿਸ ਦਾ ਇੱਕ ਪੂਰਾ ਕੰਪਲੀਟ NRI wing ਹੈਗਾ, ਉਹ ਵੀ ਇਮੀਗ੍ਰੇਸ਼ਨ ਫਰਾਡ ਤੇ ਪ੍ਰਾਪਰਟੀ ਫਰਾਡ ਦੇਖਦਾ ਹੈ, ਤੇ ਤੁਹਾਡੀ ਉਸ ਨਾਲ ਕਿਸ ਤਰ੍ਹਾਂ ਕਨੈਕਟੀਵਿਟੀ ਰਹੇਗੀ?
ਅਸੀਂ ਕੀ ਕਰਦੇ ਆ, ਜਦੋਂ ਸਾਡੇ ਕੋਲੇ ਪਹਿਲਾਂ ਅਸੀਂ ਕਾਫੀ ਲੋਕਾਂ ਨੂੰ ਥੱਲੇ ਮਿਲ ਕੇ ਕੋਸ਼ਿਸ਼ ਕਰਦੇ ਹੁੰਦੇ ਆ ਵੀ ਜਿਨ੍ਹਾਂ ਦਾ ਮਾਮਲਾ ਸ਼ਾਰਟ ਆਊਟ ਹੋ ਜੇ। ਉਸ ਤੋਂ ਬਾਅਦ ਜਦੋਂ ਨਹੀਂ ਹੁੰਦਾ ਤਾਂ ਅਸੀਂ ADGP ਜਿਹੜਾ NRI wing ਹੈ ਮੋਹਾਲੀ, ਅਸੀਂ ਉੱਥੇ ਉਸ ਬੰਦੇ ਤੋਂ ਐਪਲੀਕੇਸ਼ਨ ਦਵਾਉਣੇ ਆ। ਉਸ ਬੰਦੇ ਤੋਂ ਨਾ ਕਿ ਖੁਦ
ਉਹਨਾਂ ਨੂੰ ਲੀਗਲ ਪ੍ਰੋਸੀਜਰ ਸਮਝਾਉਣਾ ਕਿ ਕਿਸ ਤਰ੍ਹਾਂ ਚੱਲਣਾ ਹੈ।
ਕਿਸ ਤਰ੍ਹਾਂ ਚੱਲਣਾ ADGP security ਦਾ ਦਫ਼ਤਰ ਹੈ ਮੋਹਾਲੀ ਦੇ ਵਿੱਚ ਇਹਦਾ NRI wing ਦਾ।
NRI wing।
ਉਹਨਾਂ ਨੂੰ ਅਸੀਂ ਉੱਥੋਂ ਆਨਲਾਈਨ ਐਪਲੀਕੇਸ਼ਨ ਹੋ ਜਾਂਦੀ ਹੈ, ਆਨਲਾਈਨ ਐਪਲੀਕੇਸ਼ਨ ਦਾ ਉਸ ਤੋਂ ਬਾਅਦ ਅਸੀਂ ਉਹਨੂੰ ਫਾਲੋ ਅਪ ਕਰਕੇ ਉਹਨਾਂ ਦੀ ਸਪੋਰਟ ਕਰਦੇ ਹਾਂ ਲੀਗਲੀ ਤੌਰ ਤੇ। ਸਾਡੇ ਕੋਲੇ ਲੀਗਲ ਟੀਮ ਵੀ ਹੈ, ਸਾਡੀ ਲੀਗਲ ਟੀਮ ਵੀ ਜਾਂਦੀ ਹੈ, ਜਿੱਥੇ ਸਾਡੀ ਟੀਮ ਦੇ ਕਿਸੇ ਮੈਂਬਰ ਦੀ ਲੋੜ ਹੁੰਦੀ ਹੈ, ਉਹ ਜਾਂਦਾ ਹੈ।
ਇਹਦੇ 'ਚ ਕੋਈ ਚਾਰਜੇਸ ਵੀ ਉਹਨਾਂ ਨੂੰ ਪੇ ਕਰਨੇ ਪੈਂਦੇ ਨੇ NRIs ਨੂੰ ਕਿ ਇਹ ਫ੍ਰੀ ਸੇਵਾ, ਸਭਾ ਵੱਲੋਂ ਫ੍ਰੀ ਸੇਵਾ ਹੈ ਜੀ ਗਲੋਬਲ NRI ਵੱਲੋਂ?
ਜ਼ਿਆਦਾ ਤਾਂ ਫ੍ਰੀ ਸੇਵਾ ਹੈ, ਪਰ ਕਈ ਥਾਂ ਇਹੋ ਜਿਹੇ ਹੈ ਜਿੱਥੇ ਕਿ ਗਵਰਨਮੈਂਟ ਦੀ ਫੀਸ ਹੈ ਜਾਂ ਕੋਈ ਟਰੈਵਲਿੰਗ ਕਾਸਟ ਹੈ, ਉੱਥੇ ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਇਹਦੇ ਤੇ ਕੁਝ ਚਾਰਜੇਸ ਲੱਗਣਗੇ, ਪਰ ਜ਼ਿਆਦਾ ਅਸੀਂ ਫ੍ਰੀ ਕਰਦੇ ਹਾਂ ਜ਼ਿਆਦਾ।
ਓਕੇ ਜੀ। ਠੀਕ ਹੈ ਜੀ। ਤੇ ਇਹ ਸੀਗੇ ਦਰਸ਼ਨ ਸਿੰਘ ਨੈਣੇਵਾਲ ਜੀ, ਜੋ ਗਲੋਬਲ NRI ਸਭਾ ਦੇ ਪ੍ਰੈਜ਼ੀਡੈਂਟ ਵੀ ਨੇ ਪੰਜਾਬ ਦੇ ਜੀ। ਤੇ ਅੱਜ ਉਹਨਾਂ ਦੇ ਸਭਾ ਦੇ ਵਿੱਚ ਇੱਕ ਵਾਧਾ ਹੁੰਦੇ ਹੋਏ ਮੈਡਮ ਬਰਜਿੰਦਰ ਕੌਰ ਰਾਏ, ਜੋ ਕਿ ਸੈਕਟਰੀ ਨਿਯੁਕਤ ਹੋਏ ਨੇ ਗਲੋਬਲ NRI ਦੇ ਸਭਾ ਵਿੱਚ। ਨੈਣੇਵਾਲ ਜੀ ਨੇ ਉਹਨਾਂ ਨੂੰ ਨਿਯੁਕਤ ਕੀਤਾ ਜ਼ੀਰਕਪੁਰ ਤੋਂ ਜੀ। ਹੁਣ ਦੇਖਣ ਯੋਗ ਇਹ ਰਹੇਗਾ ਕਿ ਗਲੋਬਲ NRI ਜਿਹੜੀ ਸਭਾ ਹੈਗੀ ਹੈ, ਉਹ NRIs ਵਾਸਤੇ ਕਿੰਨੀ ਹੈਲਪਫੁਲ ਹੈਗੀ ਹੈ ਤੇ ਕਿੰਨਾ ਹੈਲਪ ਕਰਦੀ ਹੈ, ਤੇ ਇਹ ਦੇਖਾਂਗੇ। ਤੇ ਦਰਸ਼ਕੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਗਲੋਬਲ NRI ਸਭਾ ਦੇ ਬਾਰੇ ਦੱਸਦੇ ਪਏ ਸੀਗੇ, ਤੇ ਇਹਦੇ ਵਿੱਚ ਚੰਡੀਗੜ੍ਹ ਆਫਿਸ ਤੋਂ ਜਿਹੜੇ ਨੇ ਰਾਜੇਸ਼ ਜੀ, ਜਨਰਲ ਸੈਕਟਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕਿ ਚੰਡੀਗੜ੍ਹ ਦੇ NRIs ਦੇ ਕੀ ਮਸਲੇ ਰਹਿੰਦੇ ਨੇ ਤੇ ਕੀ ਕੀ ਲੀਗਲ ਚੈਲੰਜਸ ਨੂੰ ਫੇਸ ਕਰਨਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਰਾਜੇਸ਼ ਜੀ।
ਸਤਿ ਸ਼੍ਰੀ ਅਕਾਲ।
ਰਾਜੇਸ਼ ਜੀ, ਤੁਸੀਂ ਚੰਡੀਗੜ੍ਹ ਆਫਿਸ ਸੰਭਾਲਦੇ ਹੋ ਗਲੋਬਲ NRI ਸਭਾ ਦਾ ਜੀ, ਤੇ ਇਹ ਕੀ ਕੀ ਚੈਲੰਜਸ, ਚੰਡੀਗੜ੍ਹ 'ਚ ਕਿੰਨੇ NRIs ਨੂੰ ਚੈਲੰਜਸ ਫੇਸ ਕਰਨੇ ਪੈਂਦੇ ਨੇ?
As it is Chandigarh, if you see, the majority of the NRIs, they are from Chandigarh. Means once I'm talking about Chandigarh, it is the Tri-City, that is the Mohali, the Panchkula and the Chandigarh. So it is Chandigarh where majority of the NRIs are there. Their properties are the rural properties. Rural property, if I say somewhere in Jalandhar, Amritsar or that kind of a thing. Some have green fields, some have residential properties, some have the commercial properties. So Issues are being faced out there. So what we do is we have a consolidated program wherein we take care of their ਜਿੱਦਾਂ ਮਤਲਬ ਗ੍ਰੀਨ ਫੀਲਡ ਪ੍ਰਾਪਰਟੀ is there, ਉਹਦਾ ਇੱਕ ਸਾਲ ਦਾ ਠੇਕਾ ਦੇਣਾ ਹੈ ਕਿਸੇ ਨੂੰ, ਰੈਂਟ ਕਲੈਕਟ ਕਰਨਾ ਹੈ। Then the legal team is there which formulates the all the legal formalities and all those things.
agriculture land ਤੇ ਇਹਨਾਂ ਦੀ ਜਿਹੜੀਆਂ ਕਮਰਸ਼ੀਅਲ ਲੈਂਡਸ ਨੇ ਜੀ।
We also provide the investment avenues to the NRIs and thereafter the taxation benefits. So this is the in totality what we do across Punjab. I am not talking about Chandigarh. Chandigarh, yes, the NRIs, what do you say, the ratio is very less compared to the Other cities of Punjab.
other cities.
So we are taking care of the entire Punjab. And to be very frank to you, it is not only, we are not only limited to Punjab, as Madam said, we are taking care of the entire northern India. Our cases or our clients or the NRIs, they range from UP till Rajasthan, Himachal Pradesh and Haryana. So it is a northern area we are covering. As of now, we are not in Jammu and Kashmir, though we are targeting that we hit that area also.
You will be expanding Pan India day by day.
We'll be expanding, means like with the ma'am coming aboard with us. So we plan to grow our team. These two people recently have joined us and they are taking care of the, what do you say, our back office. And we are now concentrating on the youth so that the new ways, new avenues, the fresh minds are there, incorporate the fresh minds so that we serve the NRIs in a much better way.
ਤੇ ਰਾਜੇਸ਼ ਜੀ, NRIs ਤੁਹਾਨੂੰ ਕਿਸ ਤਰ੍ਹਾਂ ਕੰਟੈਕਟ ਕਿਸ ਤਰ੍ਹਾਂ ਕਰਦੇ ਆ? ਮਤਲਬ how do they contact you?
NRIs can contact us on LinkedIn. We have our presence on Instagram. We have, what do you say, we keep on, what do you say, Social media.
Social media active.
We are active on social media. Keep on, our pamphlet services are there, our emailing services are there. So that is the place where the people contact us. But the majority of the people who contact us are through Insta and LinkedIn.
Okay, ਤੇ ਦੋਸਤੋ, ਇਹ ਸੀਗੇ ਰਾਜੇਸ਼ ਜੀ, ਗਲੋਬਲ NRI ਸਭਾ ਚੰਡੀਗੜ੍ਹ ਤੋਂ ਜਨਰਲ ਸੈਕਟਰੀ ਜੀ। ਤੇ ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਇਹ ਪੂਰੇ ਪੈਨ ਇੰਡੀਆ ਐਕਸਪੈਂਡ ਕਰਨਗੇ ਹੌਲੀ ਹੌਲੀ ਤੇ ਕਾਫੀ NRIs ਨੂੰ ਇਹ ਹੈਲਪਫੁਲ ਰਹੇਗੀ ਇਹਨਾਂ ਦੀ ਸਭਾ। ਤੇ ਜਿਹੜੇ NRIs ਦੇ ਕੋਈ ਲੀਗਲ ਜਾਂ ਐਂਸੈਸਟਰਲ ਹੋਮਸ ਜਾਂ ਕੋਈ ਵੀ ਇਮੀਗ੍ਰੇਸ਼ਨ ਫਰਾਡ ਕਿਸੇ ਵੀ NRI ਨਾਲ ਹੁੰਦਾ ਹੈ ਜਾਂ ਕੋਈ ਕਰਦਾ ਹੈ, ਤੇ ਇਹ ਜਿਹੜੀ ਗਲੋਬਲ NRI ਸਭਾ ਹੈਗੀ ਹੈ, ਇਹ ਉਹਨਾਂ ਵਾਸਤੇ ਹੀ ਇੱਕ ਹੈਲਪ ਲਾਈਨ ਹੈਗੀ ਹੈ। ਤੇ ਕੋਈ ਵੀ ਇਹਨਾਂ ਨੂੰ ਆ ਕੇ ਮਿਲ ਸਕਦਾ ਹੈ ਤੇ ਆਪਣੇ ਮਸਲੇ ਇਹਨਾਂ ਨਾਲ ਡਿਸਕਸ ਕਰ ਸਕਦਾ ਹੈ, ਜਿਹਦਾ ਇਹ ਪੂਰਾ ਹੱਲ ਕੱਢ ਕੇ ਦੇਣਗੇ ਜੀ। ਧੰਨਵਾਦ ਜੀ।